Public sports club registered Bhadaur ਵੱਲੋਂ ਆਪਣੀ ਆਗੂ ਟੀਮ ਹੈ, ਜਿਵੇਂ ਅਮਰਜੀਤ ਸਿੰਘ ਪ੍ਰਧਾਨ, ਆਪਣੇ ਸੈਕਟਰੀ ਬਖਸ਼ੀਸ਼ ਸਿੰਘ, ਪਰਮਜੀਤ ਤਲਵਾੜ ਖਜ਼ਾਨਚੀ, ਗੁਰਮੇਲ ਸਿੰਘ ਪਟਾਲ ਪ੍ਰਬੰਧਕ ਸਕੱਤਰ, ਇਸੇ ਤਰ੍ਹਾਂ ਹੀ ਮੀਤ ਪ੍ਰਧਾਨ ਬਲਵਿੰਦਰ ਸਿੰਘ, ਇਹ ਸਾਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਟੂਰਨਾਮੈਂਟ ਉਹ ਇਸ ਵਾਰ ਹੋ ਰਿਹਾ ਹੈ। ਇਹ ਛੇ ਸੱਤ ਸਾਲਾਂ ਬਾਅਦ ਟੂਰਨਾਮੈਂਟ ਹੋ ਰਿਹਾ ਹੈ। ਕੁਛ ਕਾਰਨਾਂ ਕਰਕੇ ਇਹ ਪਹਿਲਾਂ ਜੋ ਲੜੀ ਚੱਲਦੀ ਸੀ ਉਹ ਵਿਘਨ ਪੈ ਗਿਆ ਸੀ ਅਤੇ ਉਸ ਤਰ੍ਹਾਂ ਬੰਦ ਹੋ ਗਈ ਸੀ ਵਿੱਚ ਦੀ ਕਰੋਨਾ ਕਾਲ ਕਰਕੇ ਵੀ, ਅਤੇ ਲੋਕਾਂ ਦੀ ਕਾਫੀ ਮੰਗ ਸੀ ਵੀ ਯਾਰ ਪਹਿਲਾਂ ਜਿਹੜਾ ਟੂਰਨਾਮੈਂਟ ਤੁਸੀਂ ਕਰਵਾਉਂਦੇ ਸੀ ਦੋ ਜਾਂ ਤਿੰਨ ਦਿਨ ਦਾ, ਜਿਹਦੇ 'ਚ ਕਬੱਡੀ, ਹਾਕੀ, ਵਾਲੀਬਾਲ, ਬੈਡਮਿੰਟਨ ਵਗੈਰਾ ਸਾਰੀਆਂ ਗੇਮਾਂ ਹੁੰਦੀਆਂ ਸੀ, ਵੀ ਉਹ ਜ਼ਰੂਰ ਕਰਾਇਆ ਕਰੋ। ਤਾਂ ਉਹ ਫਿਰ ਕੁਛ ਫੰਡ ਪਹਿਲਾਂ ਕਰ ਲਿਆ ਸੀ ਇਕੱਠਾ, ਫਿਰ ਵੀ ਵਿੱਚ ਦੀ ਉਸ ਸਾਲ ਨਹੀਂ ਸੀ ਹੋ ਸਕਿਆ। ਤਾਂ ਇਸ ਵਾਰ ਫਿਰ ਸਾਰਿਆਂ ਨੇ ਸੋਚਿਆ ਸੀਗਾ ਵੀ ਆਪਾਂ ਇਹ ਛੇ ਸੱਤ ਲੱਖ ਦੇ ਬਜਟ ਦੇ ਨਾਲ ਇਹ ਟੂਰਨਾਮੈਂਟ ਕਰਵਾਈਏ। ਸੋ ਇਸ ਕਰਕੇ ਅਠਾਰਾਂ ਉੱਨੀ ਜਨਵਰੀ ਦੋ ਦਿਨ ਦਾ ਇਹ ਖੇਡ ਮੇਲਾ ਕਰਵਾਇਆ ਜਾ ਰਿਹਾ ਹੈਗਾ। ਇਹਦੇ ਵਿੱਚ ਕਬੱਡੀ ਓਪਨ, ਕਬੱਡੀ ਸੱਤਰ ਕਿਲੋ, ਕਬੱਡੀ ਸਤਵੰਜਾ ਕਿਲੋ, ਇਸ ਤਰ੍ਹਾਂ ਹਾਕੀ ਪਿੰਡ ਪੱਧਰ, ਵਾਲੀਬਾਲ, ਸ਼ੂਟਿੰਗ ਅਤੇ ਬੈਡਮਿੰਟਨ ਇਹ ਮੈਚ ਹੋ ਰਹੇ ਹੈ। ਉਹ 'ਚੋਂ ਜਿਹੜਾ ਹਾਕੀ ਅਤੇ ਬੈਡਮਿੰਟਨ ਇਹ Government Senior Secondary School of Eminence Bhadaur 'ਚ ਹੋ ਰਹੇ ਆ। ਬਾਕੀ ਜਿਹੜੇ ਕਬੱਡੀ ਅਤੇ ਵਾਲੀਬਾਲ ਆ ਉਹ ਇਸ ਪਬਲਿਕ ਸਟੇਡੀਅਮ ਦੇ ਵਿੱਚ ਹੋ ਰਹੇ ਹੈਗੇ ਆ। ਤਾਂ ਇਹ ਜਿਹੜਾ ਇੱਕ ਇਸ ਟੀਮ ਵੱਲੋਂ ਪਹਿਲਾਂ ਵੀ ਇਹ ਆਗੂ ਜਿਹੜੇ ਸੀਗੇ, ਸਾਰੇ ਆਗੂ ਟੀਮ ਲਗਭਗ ਕਾਫੀ ਬੰਦੇ 'ਚ ਨਵੇਂ ਆ, ਕਾਫੀ ਪੁਰਾਣੇ ਆ। ਇੱਕ ਵਿਸ਼ੇਸ਼ ਉਦੇਸ਼ ਦੇ ਨਾਲ ਇਹ ਖੇਡ ਮੇਲਾ ਕਰਵਾਇਆ ਜਾਂਦਾ। ਉਹ ਉਦੇਸ਼ ਇਹ ਹੈ ਵੀ ਜਿਹੜਾ ਜਿਹੜੇ ਸਾਡੇ ਵਿਦਿਆਰਥੀ ਹੈ, ਨੌਜਵਾਨ ਹੈ, ਖੇਡਾਂ ਰਾਹੀਂ ਉਹਨਾਂ ਦੇ ਵਿੱਚ ਅਸੀਂ ਚੰਗੇ ਜਿਹੜੇ ਉਸਾਰੂ ਨੈਤਿਕ ਗੁਣ ਪੈਦਾ ਕਰਨੇ, ਉਸਾਰੂ ਕਦਰਾਂ ਕੀਮਤਾਂ ਪੈਦਾ ਕਰਨੀਆਂ, ਉਹਨਾਂ ਨੂੰ ਖੇਡਾਂ ਲਈ ਉਤਸ਼ਾਹਿਤ ਕਰਨਾ, ਉਹਨਾਂ ਨੂੰ ਇੱਕ ਚੰਗਾ ਇਨਸਾਨ ਬਣਾਉਣ ਵੱਲ ਨੂੰ ਸੇਧਿਤ ਕਰਕੇ ਇਹ ਟੂਰਨਾਮੈਂਟ ਕਰਵਾਇਆ ਜਾਂਦਾ। ਉਸੇ ਤਰ੍ਹਾਂ ਹੀ ਇਹਦੇ ਵਿੱਚ ਕੋਈ ਲੱਚਰ, ਕੋਈ ਟੂਕ ਜਾਂ ਕੋਈ ਹੋਰ ਗੱਲਬਾਤ ਨਹੀਂ ਕੀਤੀ ਜਾਂਦੀ। ਵਿਦਿਆਰਥੀ ਹੀ ਸਾਰਾ ਪ੍ਰਬੰਧ ਚਲਾਉਂਦੇ ਆ, ਖਿਡਾਰੀਆਂ ਦੀ ਸੇਵਾ ਕਰਦੇ ਆ, ਰਿਹਾਇਸ਼ ਦੇ ਮਾਮਲੇ ਦੇ ਵਿੱਚ, ਉਹਨਾਂ ਦੇ ਖਾਣੇ ਦੇ ਪ੍ਰਬੰਧ ਦੇ ਵਿੱਚ, ਇੱਥੇ ਗਰਾਊਂਡ ਦੇ ਵਿੱਚ। ਅਤੇ ਇਸੇ ਤਰ੍ਹਾਂ ਹੀ ਜਾਣੀ ਜੋ ਗੀਤ ਸੰਗੀਤ ਉਦਘਾਟਨ ਦੇ ਸਮੇਂ ਹੁੰਦਾ ਲੋਕ ਸੇਵਾ ਮੰਡਲੀ ਭਦੌੜ ਵੱਲੋਂ, ਉਹ ਵੀ ਉਸਾਰੂ ਹੁੰਦਾ ਅਤੇ ਸਾਰੇ ਡੀਲਿੰਗ ਬਹੁਤ ਅੱਛੀ ਹੁੰਦੀ ਹੈ ਸਾਰੀ ਆਗੂ ਟੀਮ ਦੀ। ਅਤੇ ਇਹਦੇ ਵਿੱਚ ਜਿਹੜੇ ਹੈ ਇਸ ਵਾਰ ਦਾ ਟੂਰਨਾਮੈਂਟ ਕਿਸਾਨ ਸੰਘਰਸ਼ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕੀਤਾ ਗਿਆ ਅਤੇ ਜਿਹੜੇ ਕਲੱਬ ਦੇ ਪ੍ਰਧਾਨ ਜਿਵੇਂ ਸਾਧੂ ਸਿੰਘ ਰਾਗੀ, ਛੋਟਾ ਸਿੰਘ ਭਾਗੀ ਕੇ, ਡਾਕਟਰ ਦਲਜੀਤ ਸਿੰਘ, ਇਸੇ ਤਰ੍ਹਾਂ ਸੰਜੀ ਸੰਜੀਵ ਕੁਮਾਰ ਦੀਪਾ, ਜਤਿੰਦਰ ਜੇਜੀ, ਇਹ ਜਿਹੜੇ ਛੇ ਆਪਣੇ ਵਿਛੜੇ ਆਗੂ ਹੈਗੇ ਆ, ਉਹਨਾਂ ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ। ਇਹਦੇ 'ਚ ਕਿਸਾਨ ਦੇ ਕਿਸਾਨ ਕਿਸਾਨ ਯੂਨੀਅਨ ਦੇ ਜਿਹੜੇ ਲੀਡਰ ਹੈਗੇ ਆ ਉਹ ਵੀ ਆਉਣਗੇ। ਉਹਨਾਂ ਨੂੰ ਅਸੀਂ ਜਿਹੜੇ ਸੁਨੇਹੇ ਦਿੱਤੇ ਹੈਗੇ ਆ ਵੀ ਤੁਸੀਂ ਭਾਈ ਭਾਵੇਂ ਦਾ ਜ਼ਿਲ੍ਹੇ ਦਾ ਜਾਂ ਕੋਈ ਸਟੇਟ ਦਾ ਕੋਈ ਵੀ ਲੀਡਰ ਇੱਥੇ ਜ਼ਰੂਰ ਭੇਜੋ ਜਾਂ ਲੋਕਲ ਲੀਡਰ ਭੇਜੋ। ਇਸੇ ਤਰ੍ਹਾਂ ਹੀ ਸਕੂਲਾਂ ਦੇ ਵਿਦਿਆਰਥੀ ਇੱਥੇ ਵੱਖ-ਵੱਖ ਬੈਨਰ ਲਾ ਕੇ ਆਪਦੇ ਸਕੂਲ ਦੇ ਵਿਦਿਆਰਥੀਆਂ ਨੂੰ ਆਪਦੇ ਸਟਾਫ ਦੀ ਅਗਵਾਈ ਦੇ ਵਿੱਚ ਲੈ ਕੇ ਆ ਰਹੇ ਹੈ। ਅਤੇ ਇਹਦੇ ਵਿੱਚ ਜਿਹੜੇ ਜਿੰਨੇ ਵੀ ਸਕੂਲਾਂ ਦੇ ਵਿਦਿਆਰਥੀ ਹੈ ਜਿਨ੍ਹਾਂ ਨੇ ਪੋਜੀਸ਼ਨਾਂ ਲਈਆਂ ਪੰਜਾਬ ਦੇ ਵਿੱਚ ਜਾਂ ਪੰਜਾਬ ਪਾਰਟੀਸਪੇਸ਼ਨ ਕੀਤੀ ਹੈ ਜਾਂ ਜ਼ਿਲ੍ਹੇ ਦੇ ਵਿੱਚੋਂ ਪੋਜੀਸ਼ਨ ਲਈ ਹੈ, ਉਹਨਾਂ ਨੂੰ ਕਲੱਬ ਵੱਲੋਂ ਸਨਮਾਨਿਤ ਹਰ ਸਾ ਹਰ ਵਾਰ ਦੀ ਤਰ੍ਹਾਂ ਸਨਮਾਨਿਤ ਕੀਤਾ ਜਾਊਗਾ। ਔਰ ਇੱਥੇ ਉਮੀਦ ਹੈ ਵੀ ਬਹੁਤ ਹੀ ਸਫਲ ਹੋਊਗਾ ਟੂਰਨਾਮੈਂਟ ਅਤੇ ਇਹ ਸਾਰੇ ਲੋਕ ਆ ਜਿਹੜੇ ਆਸੇ-ਪਾਸੇ ਪਿੰਡਾਂ ਤੋਂ ਭਦੌੜ ਦੇ, ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਆਉਣਗੇ। ਅਸੀਂ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਪਬਲਿਕ ਸਪੋਰਟਸ ਕਲੱਬ ਭਦੌੜ ਵੱਲੋਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਤੁਸੀਂ ਇੱਥੇ ਪਹੁੰਚ ਕੇ ਖਿਡਾਰੀਆਂ ਨੂੰ ਉਤਸ਼ਾਹ ਦਿਓ ਔਰ ਤੁਸੀਂ ਇਹ ਖੇਡ ਮੇਲੇ ਦਾ ਆਨੰਦ ਮਾਣੋ। ਇਹ ਉਸਾਰੂ ਕਦਰਾਂ ਕੀਮਤਾਂ ਇੱਕ ਉਭਾਰਨ ਉਸਾਰਨ ਦੇ ਉਹਦੇ ਪ੍ਰਚਾਰ ਪ੍ਰਸਾਰ ਦੇ ਉਪਰਾਲੇ ਵਜੋਂ ਇਹ ਕਰਵਾਇਆ ਜਾ ਰਿਹਾ ਅਤੇ ਆਉਂਦੇ ਸਮੇਂ ਦੇ ਵਿੱਚ ਕੋਸ਼ਿਸ਼ ਹੋਊ ਵੀ ਇਹਦੀ ਲੜੀ ਲਗਾਤਾਰ ਆਪਾਂ ਜਾਰੀ ਰੱਖਾਂਗੇ। ਔਰ ਇਹ ਜਿਵੇਂ ਇਸ ਵਾਰ ਅਮਰਜੀਤ ਸਿੰਘ ਮੀ- ਮੀਕਾ ਜਾਂ ਬਖਸ਼ੀਸ਼ ਸਿੰਘ ਹੁਣ ਜਿਹੜੀ ਪਹਿਲਾਂ ਹੀ ਮੈਂ ਆਗੂ ਟੀਮ ਦੱਸੀ ਹੈ ਵੀ ਇਹਨਾਂ ਇਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈਗੀ ਹੈ। ਅਤੇ ਬਾਕੀ ਇਹ ਪਬਲਿਕ ਸਪੋਰਟਸ ਕਲੱਬ ਭਦੌੜ ਦਾ ਜਾਂ ਇਹ ਪਬਲਿਕ ਟੂਰਨਾਮੈਂਟ ਦਾ ਇਹ ਬਹੁਤ ਲੰਬਾ ਇਤਿਹਾਸ ਹੈ। ਇਹ ਉੱਨੀ ਸੌ ਅਠਾਹਠ ਤੋਂ ਸ਼ੁਰੂ ਹੋਇਆ ਹੈਗਾ, ਨਰਪਾਲ ਟੂਰਨਾਮੈਂਟ ਤੋਂ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਪਬਲਿਕ ਟੂਰਨਾਮੈਂਟ ਜਿਹੜੀ ਪਬਲਿਕ ਟੂਰਨਾਮੈਂਟ ਕਮੇਟੀ ਵੱਲੋਂ ਹੋਇਆ, ਫਿਰ ਜਾ ਕੇ ਛਿਆਸੀ ਦੇ ਵਿੱਚ ਪਬਲਿਕ ਸਪੋਰਟਸ ਕਲੱਬ ਭਦੌੜ ਬਣਿਆ, ਉਹ ਰਜਿਸਟਰਡ ਹੋਇਆ। ਉਹਦੇ ਵੱਲੋਂ ਇਹ ਸਟੇਡੀਅਮ ਵੀ ਬਣਾਇਆ ਗਿਆ। ਉਹਦੇ ਵਿੱਚ ਵੀ ਸਾਧੂ ਸਿੰਘ ਰਾਗੀ ਹੁਣਾਂ ਦਾ, ਡਾਕਟਰ ਦਲਜੀਤ ਸਿੰਘ ਹੁਣਾਂ ਜਿਹੜੇ ਵਿਛੜੇ ਹੈਗੇ ਆ, ਹਰਵੰਸ ਸਿੰਘ ਭਾਗੀ ਹੁਣਾਂ ਦਾ, ਜਾਂ ਹੁਣ ਪਿੰਡ ਦੇ ਆਸੇ-ਪਾਸੇ ਤੋਂ ਪੰਜ ਸੌ ਟਰੈਕਟਰ ਲੱਗਿਆ ਸੀ, ਇਹ ਸਾਰੇ ਆਵੇ ਕਰਾ ਕੇ ਅਤੇ ਇਹ ਸਟੇਡੀਅਮ ਬਣਿਆ। ਇਹ ਵੀ ਪਬਲਿਕ ਸਪੋਰਟਸ ਕਲੱਬ ਭਦੌੜ ਦੀ ਇੱਕ ਵੱਡੀ ਅਚੀਵਮੈਂਟ ਹੈਗੀ ਹੈ। ਇਸ ਤਰ੍ਹਾਂ ਹੀ ਸਮੇਂ-ਸਮੇਂ 'ਤੇ ਖਿਡਾਰੀਆਂ ਨੂੰ ਵੀ ਉਤਸ਼ਾਹਿਤ ਕਰਦਾ ਅਤੇ ਇੱਥੋਂ ਦੀ ਟੀਮ ਵੀ ਬਹੁਤ ਹੈ ਕਬੱਡੀ ਦੀ, ਹਾਕੀ ਖਿਡਾਰੀਆਂ ਦੀ ਜਿਹੜੀ ਟੀਮਾਂ ਵਧੀਆ ਉਹਨਾਂ ਦਾ ਵੀ ਸਹਿਯੋਗ ਬਹੁਤ ਹੈ, ਕੁਸ਼ਤੀ ਟੀਮ ਦਾ ਵੀ ਸਹਿਯੋਗ ਹੈ। ਸੋ ਸਾਰੇ ਤੁਹਾਡਾ ਵੀ ਸਹਿਯੋਗ ਹੈ, ਸਾਰੇ ਪੱਤਰਕਾਰ ਸਾਹਿਬਾਨਾਂ ਦਾ, ਇਹਨੂੰ ਉਭਾਰਨ ਉਸਾਰਨ ਦੇ ਵਿੱਚ ਤੁਸੀਂ ਕਿਸੇ ਸਮੇਂ ਦੇ ਆਗੂ ਸਫਾਂ ਦੇ ਵਿੱਚ ਵੀ ਰਹੇ ਆ। ਸੋ ਇਸ ਕਰਕੇ ਉਮੀਦ ਹੈ ਵੀ ਇਹ ਬਹੁਤ ਸਫਲ ਹੋਊਗਾ।
ਉੱਨੀ ਜਨਵਰੀ ਦੋ ਹਜ਼ਾਰ ਪੱਚੀ ਦਾ ਟੂਰਨਾਮੈਂਟ ਹੈ, ਜਿਹਦੇ ਚ ਕਬੱਡੀ, ਫੁੱਟਬਾਲ, ਅ, ਹਾਕੀ, ਫੁੱਟਬਾਲ ਨਹੀਂ ਸੌਰੀ, ਹਾਕੀ, ਵਾਲੀਬਾਲ, ਐਥਲੈਟਿਕਸ, ਬੈਡਮਿੰਟਨ ਵਗੈਰਾ ਗੇਮਾਂ ਹੋਣਗੀਆਂ। ਅ, ਇਸ ਵਾਰ ਇਹ ਇਕਤਾਲੀਵਾਂ ਟੂਰਨਾਮੈਂਟ ਹੈ। ਕਿਸ ਤਰ੍ਹਾਂ ਕਰਾਇਆ ਜਾਊਗਾ, ਇਹ ਮੇਰੇ ਖਿਆਲ ਹੈ ਭਲੀ ਭਾਂਤ ਦੂਰ ਦੁਰਾਡੇ ਤੱਕ ਜਾਣੂ ਹੈ। ਇਹ ਭਦੌੜ ਦੇ ਟੂਰਨਾਮੈਂਟ ਦਾ ਬਕਾਇਦਾ ਇੱਕ ਇਤਿਹਾਸ ਹੈ, ਜਿਹਦੇ 'ਚ ਬਕਾਇਦਾ ਅਨੁਸ਼ਾਸਨ, ਜਿਹਦੇ 'ਚ ਵਿਦਿਆਰਥੀ, ਨੌਜਵਾਨ, ਪਿੰਡ ਦੇ ਹੋਰ ਖਿਡਾਰੀ ਹੈ ਜਿਹੜੇ, ਪਰਿਵਾਰ, ਬਹੁਤ ਸਾਰੇ ਖੇਡ ਪ੍ਰੇਮੀ, ਬਹੁਤ ਸਾਰੇ ਪਤਵੰਤੇ ਸੱਜਣ ਹਰ ਸਾਲ ਬਹੁਤ ਵਧੀਆ ਸਹਿਯੋਗ ਦਿੱਤੇ ਜਾਂਦੇ ਆ। ਤੇ ਜਿ- ਜਿਹੜੀ ਇਹਦੀ ਵਿਸ਼ੇਸ਼ ਪਹਿਚਾਣ ਹੈ, ਇਹਨੂੰ ਨਿਰੋਲ ਸ਼ੁੱਧ ਰੂਪ 'ਚ ਲੋਕ ਪੱਖੀ ਲੀਹਾਂ ਤੇ ਅ, ਚੱਲਦਿਆਂ ਆਯੋਜਿਤ ਕੀਤਾ ਜਾਂਦਾ ਹੈ, ਤਾਂ ਕਿ ਨੌਜਵਾਨਾਂ ਵਿਦਿਆਰਥੀਆਂ ਨੂੰ ਖੇਡ ਅ, ਖੇਡ ਚੋਂ, ਮੈਦਾਨਾਂ ਚੋਂ, ਗੇਮਾਂ ਚੋਂ ਉਹਨਾਂ ਨੂੰ ਕੋਈ ਚੰਗੇ ਇਨਸਾਨ ਬਣਨ ਦੀ ਪ੍ਰੇਰਣਾ ਦਿੱਤੀ ਜਾ ਸਕੇ, ਜਿਹਦੇ ਅ, ਤਹਿਤ ਅਸੀਂ ਇੱਥੇ ਗੀਤ ਸੰਗੀਤ ਦਾ ਪ੍ਰੋਗਰਾਮ ਹਰ ਵਾਰ ਉਸਾਰੂ ਕਰਾਉਂਦੇ ਹਾਂ। ਗਰਾਊਂਡ ਦੇ ਵਿੱਚ ਕੋਈ ਗਾਲ ਦੁੱਪੜ, ਕੋਈ ਗਲਤ ਸ਼ਬਦਾਵਲੀ ਜਿਹੜੀ ਆਮ ਤੌਰ ਤੇ ਅੱਜ ਕੱਲ੍ਹ ਨੌਜਵਾਨਾਂ ਵਿਦਿਆਰਥੀਆਂ 'ਚ ਪ੍ਰਚਲਿਤ ਹੈ, ਉਸ ਕਿਸਮ ਦੀਆਂ ਗੱਲਾਂ ਤੇ ਅਸੀਂ ਅ, ਪਾਬੰਦੀ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਪ੍ਰੇਰਣਾ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹੋ ਜਿਹੇ ਅ, ਖੇਡ ਦੇ ਮੈਦਾਨ 'ਚੋਂ ਚੰਗੇ ਇਨਸਾਨਾਂ ਵਾਲੀਆਂ ਕਦਰਾਂ ਕੀਮਤਾਂ, ਗੱਲਾਂ ਬਾਤਾਂ ਉਹ ਸਿੱਖ ਕੇ ਜਾਣ। ਸੋ ਅਸੀਂ ਕਈ ਦਿਨਾਂ ਤੋਂ ਲਗਾਤਾਰ ਸਾਰਾ ਦਿਨ ਹੀ ਸਾਡਾ ਗਰਾਊਂਡ 'ਚ, ਇੱਥੇ ਸਟੇਡੀਅਮ 'ਚ ਬੀਤਦਾ ਹੈ। ਅੱਜ ਵੀ ਸਵੇਰੇ ਗਿਆਰਾਂ ਵਜੇ ਤੁਸੀਂ ਲੱਗੇ ਹੋਏ ਆ, ਕੋਈ ਕਾਰਡ ਵੰਡ ਰਿਹਾ, ਕੋਈ ਪੋਸਟਰ ਲਾ ਰਿਹਾ, ਕੋਈ ਅ, ਜਿਹੜੇ ਛੇ ਸਾਡੇ ਕਲੱਬ ਦੇ ਵਿਛੜ ਚੁੱਕੇ ਮੈਂਬਰ ਹੈ ਵੱਖ-ਵੱਖ ਸਮਿਆਂ ਤੇ, ਉਹਨਾਂ ਨੂੰ ਸਮਰਪਿਤ ਹੈ, ਜਿਹਦਾ ਪੋਸਟਰ ਬਕਾਇਦਾ ਜਾਰੀ ਹੋ ਚੁੱਕਿਆ ਹੈ। ਉਹਨਾਂ ਛੇ ਦੇ ਛੇ ਪਰਿਵਾਰਾਂ ਨੂੰ ਅਸੀਂ ਇੱਕ ਇੱਕ ਕਰਕੇ ਮਿਲ ਕੇ ਟੂਰਨਾਮੈਂਟ ਦਾ ਹਿੱਸਾ ਬਣਨ ਲਈ ਬੇਨਤੀ ਅਪੀਲ ਕੀਤੀ ਹੈ।
Public Sports Club registered Bhadaur ਇੱਕ ਬਹੁਤ ਪੁਰਾਣਾ ਕਲੱਬ ਹੈ, ਪੁਰਾਣੀ ਸੰਸਥਾ ਹੈ। ਉਸ ਤੋਂ ਬਾਅਦ ਬਹੁਤ ਕਲੱਬ ਬਣੇ ਨੇ, ਉਹ ਇਸ ਕਲੱਬ ਦੀ ਦੇਣ ਨੇ। ਇਸ ਕਲੱਬ ਦੇ ਵਿੱਚੋਂ ਸਾਰੇ ਅ, ਸਾਡੇ ਵਰਗਿਆਂ ਨੇ ਵੀ ਸਭ ਨੇ ਇਹਦੇ ਵਿੱਚੋਂ ਕੰਮ ਕਿਵੇਂ ਕਰਨਾ ਹੈ, ਕਿਸ ਤਰ੍ਹਾਂ ਸਮਾਜ ਸੇਵੀ ਕੰਮਾਂ ਦੇ ਵਿੱਚ ਹਿੱਸਾ ਲੈਣ ਦਾ ਥੋੜਾ ਜਿਹਾ ਆਪਾਂ ਕਹਿੰਦੇ ਵੀ ਆਪਾਂ ਨੂੰ ਸਿੱਖਣ ਨੂੰ ਮਿਲਿਆ, ਉਹ ਇਸ ਕਲੱਬ ਦੀ ਹੀ ਦੇਣ ਹੈ, ਇਸ ਕਲੱਬ ਦੇ ਵਿੱਚੋਂ ਹੀ ਮਿਲਿਆ। ਤੇ ਪਬਲਿਕ ਸਪੋਰਟਸ ਕਲੱਬ ਵੱਲੋਂ ਹੁਣ ਤੱਕ ਚਾਲੀ ਜਿਹੜੇ ਪਬਲਿਕ ਟੂਰਨਾਮੈਂਟ ਹੋ ਚੁੱਕੇ ਨੇ, ਤੇ ਇਸ ਵਾਰ ਜਿਹੜਾ ਇਕਤਾਲੀਵਾਂ ਪਬਲਿਕ ਟੂਰਨਾਮੈਂਟ ਪਬਲਿਕ ਸਟੇਡੀਅਮ ਭਦੌੜ ਵਿਖੇ ਮਿਤੀ ਜਿਹੜੀ ਅਠਾਰਾਂ ਤੇ ਉੱਨੀ ਜਨਵਰੀ ਦੋ ਹਜ਼ਾਰ ਪੱਚੀ, ਦਿਨ ਸ਼ਨੀਚਰਵਾਰ ਤੇ ਐਤਵਾਰ ਨੂੰ ਕਰਵਾਇਆ ਜਾ ਰਿਹਾ।
ਬਸ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਵੱਡੀ ਗਿਣਤੀ ਵਿੱਚ ਪਹੁੰਚਣ, ਅਸੀਂ ਉਹਨਾਂ ਨੂੰ ਬਹੁਤ ਹੀ ਚੰਗਾ ਖੇਡ ਮੇਲਾ ਦਿਖਾਵਾਂਗੇ। ਕਬੱਡੀ ਦੇ ਬੜੇ ਜ਼ੌਹਰ ਹੋਣਗੇ, ਹਾਕੀ ਦੀਆਂ ਬੜੀਆਂ ਟੀਮਾਂ ਆਉਂਦੀਆਂ ਤੇ ਵਾਲੀਬਾਲ ਦੇ ਤਾਂ ਬਿਲਕੁਲ ਸਟਾਰ ਸਾਡੇ ਕੋਲੇ ਪਹੁੰਚਣੇ ਆ, ਤੇ ਰੇਸਾਂ ਵਾਲੀ ਗੱਲ ਤਾਂ ਫਿਰ ਤੁਹਾਨੂੰ ਸਿਰੇ ਹੀ ਆ, ਤੇ ਪ੍ਰਬੰਧ ਦੇਵਾਂਗੇ ਬਹੁਤ ਚੰਗਾ। ਤੇ ਦੇਖੋ ਗਰਾਊਂਡ ਤਿਆਰ ਆ, ਤੇ ਦਰਸ਼ਕਾਂ ਨੂੰ ਬੇਨਤੀ ਤੇ ਟੀਮਾਂ ਨੂੰ ਬੇਨਤੀ ਭਾਈ ਉਹ ਵੱਧ ਚੜ੍ਹ ਕੇ ਆਓ।
ਓਕੇ, ਧੰਨ।